Sardar Gurpreet Singh Bhullar I P S, police commissioner Amritsar ਸਕੂਲਾਂ ਨੂੰ ਪ੍ਰਾਪਤ ਈ ਮੇਲਾਂ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹਨਾਂ ਮੇਲਾਂ ਨੂੰ ਜਲਦ ਹੀ ਟਰੇਸ ਕੀਤਾ ਜਾਏਗਾ। AV Punjab News ਦੀ ਖਾਸ ਰਿਪੋਰਟ।
ਅੱਜ ਸਵੇਰੇ ਅੰਮ੍ਰਿਤਸਰ ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ੍ਰੈਟਨਿੰਗ ਮੇਲਸ ਆਈਆਂ ਸੀਗੀਆਂ। ਬਹੁਤ ਅ, ਅ, ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਸਾਰੇ ਸੀਨੀਅਰ ਅਫਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸਸ ਸਿਕਿਉਰ ਕੀਤੇ। Anti sabotage point of View ਨਾਲ ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ। ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਿਉਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ, ਉਹਦੇ ਨਾਲ ਇਨ ਟੱਚ ਰਹੇ ਆ। ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ, ਲੋਕਲ ਸਾਈਬਰ ਸਾਡਾ crime police station, state cyber cell ਔਰ ਈਵਨ ਸੈਂਟਰਲ ਏਜੰਸੀ ਦੀ ਹੈਲਪ ਅਸੀਂ ਲੈ ਰਹੇ ਹਾਂ, ਸੋ that ਇਹਨੂੰ ਜਲਦੀ ਤੋਂ ਜਲਦੀ ਕ੍ਰੈਕ ਕੀਤਾ ਜਾਵੇ। ਪਾਸਟ ਜਿਹੜੀ ਹਿਸਟਰੀ ਹੈ, ਉਹਦੇ ਵਿੱਚ ਅਨਫੋਰਚੂਨੇਟਲੀ ਪਹਿਲਾਂ ਜਦੋਂ ਇਹੋ ਜਿਹੀਆਂ ਮੇਲਸ ਆਈਆਂ ਸੀ ਕੁਝ ਸਕੂਲ ਦੇ ਵਿੱਚ, ਉਦੋਂ ਅਹ, ਸਾਡੇ ਜਿਹੜੇ ਸਟੂਡੈਂਟ ਸੀ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ। ਤੋ ਅਸੀਂ ਅਹ, ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕ੍ਰੈਕ ਕਰਾਂਗੇ। ਔਰ ਮੈਂ ਦੂਸਰਾ ਸਾਰੇ ਸਿਟੀਜ਼ਨਸ ਨੂੰ, ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਵਚਨਬੱਧ ਹਾਂ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼, ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟ ਹੈ ਔਰ ਸਾਰੇ ਸੀਨੀਅਰ ਅਫਸਰਸ ਅਸੀਂ ਇਸ ਕੰਮ ਤੇ ਲੱਗੇ ਹੋਏ ਹਾਂ।